ਹਾਂਜੀ, ਸਾਰੇ ਭਰਾਵਾਂ ਨੂੰ ਇੱਕ ਬੇਨਤੀ ਹੈ, ਜਿਵੇਂ ਕਿ ਤੁਹਾਨੂੰ ਪਤਾ ਹੀ ਹੈ ਕਿ ਅੱਜ ਤੱਕ ਕਿਸੇ ਸਰਕਾਰ 'ਚ ਇਦਾਂ ਨਹੀਂ ਹੋਇਆ ਕਿ ਕਿਸੇ ਪੱਤਰਕਾਰ ਤੇ ਝੂਠਾ ਪਰਚਾ ਹੋਇਆ ਹੋਵੇ। ਠੀਕ ਹੈ ਜੀ, ਪਹਿਲੀ ਵਾਰ ਇਤਿਹਾਸ ਦੇ ਵਿੱਚ ਹੋਇਆ ਹੋਊਗਾ ਕਿ ਇੰਨਾ ਸੱਚਾ ਇਨਸਾਨ ਸੀ ਲੋਕ ਆਵਾਜ਼ ਟੀਵੀ ਵਾਲਾ ਮਨਿੰਦਰ, ਹਾਂਜੀ, ਜੀਹਤੇ ਸਰਕਾਰ ਨੇ ਪਰਚਾ ਦਿੱਤਾ ਹੈ। ਸੱਚ ਨੂੰ ਦਬਾਉਣਾ ਚਾਹਿਆ। ਸੱਚ ਕਦੇ ਵੀ ਦਬਦਾ ਨਹੀਂ ਹੁੰਦਾ, ਉਹ ਬੁਆਲ ਮਾਰ ਕੇ ਬਾਹਰ ਆਊਗਾ। ਹਾਂਜੀ। ਠੀਕ ਹੈ, ਉਹਦੇ ਮਗਰ ਲੋਕ ਵਹੀਰਾਂ ਘੱਤ ਕੇ ਤੁਰਨਗੇ, ਮੋਢੇ ਨਾਲ ਮੋਢਾ ਲਾ ਕੇ ਤੁਰਨਗੇ, ਕਿਉਂਕਿ ਪੰਜਾਬ ਦਾ ਸੱਚਾ ਪੁੱਤ ਆ ਉਹ। ਹਾਂਜੀ। ਠੀਕ ਹੈ, ਹਰ ਥਾਂ ਤੇ ਖੜਦਾ ਉਹ, ਹਰ ਇਨਸਾਨ ਨਾਲ ਖੜਦਾ, ਹਰ ਗਰੀਬ ਨਾਲ ਖੜਦਾ ਹੈ। ਤੇ ਜੇ ਤੁਸੀਂ ਆਪ ਹੀ ਦੇਸ਼ ਨੂੰ, ਕਾਨੂੰਨ ਨੂੰ ਬਚਾਉਣ ਵਾਲੇ ਹੀ ਕਾਨੂੰਨ ਦੀਆਂ ਧੱਜੀਆਂ ਉਡਾਉਣਗੇ, ਤੇ ਫਿਰ ਕਾਨੂੰਨ ਦਾ ਰਾਖਾ ਕੌਣ ਹੈ ਜੀ? ਸਾਡੀ ਸਰਕਾਰ ਨੂੰ ਬੇਨਤੀ ਹੈ, ਪਰਚਾ ਰੱਦ ਕੀਤਾ ਜਾਵੇ, ਨਹੀਂ ਤੁਹਾਨੂੰ ਇਹਦਾ ਖਮਿਆਜਾ ਭੁਗਤਣਾ ਪਊ।